ਦੇ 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 ਵਿਚ ਨਹੀਂ ਜਾਣੀ ਸੱਟੋਗੇ ਇਹ ਜਾਣ ਦੀ ਗੱਲ ਨਹੀਂ ਮੈਂ ਤਾਂ ਸਿੱਧੀ ਕਰਾਈ 100 ਅੱਛਾ ਦੇ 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 ਵਿਚ ਨਹੀਂ ਜਾਣੀ ਸੱਟੋਗੇ ਇਹ ਜਾਣ ਦੀ ਗੱਲ ਨਹੀਂ ਮੈਂ ਤਾਂ ਸਿੱਧੀ ਕਰਾਈ 100

ਹਾਂ ਠੀਕ ਹੈ ਤੇ ਉਹਨਾਂ ਨੂੰ ਪਾਸੇ ਦੇਖ ਕੇ ਪਾਣੀ ਦੇਖ ਕੇ ਦਿੱਤਾ ਹੈ ਜੀ ਕੋਈ ਬੱਚੇ ਫਾਗਰ ਮਗਰ ਨਾਲ ਖੜੇ ਰਹੇ ਨਹੀਂ ਵਿੱਚ ਵਿੱਚ ਮੋਸਤੀ ਦਾ ਸਾਰੇ ਮੋਸਤੀ ਸਭ ਠੀਕ ਹੈ ਜੀ ਕੋਈ ਅਸੂਖ ਬਣਾਉਣ ਵਾਲੀ ਕੋਈ ਗੱਲ ਨਹੀਂ ਠੀਕ ਹੈ ਨਾ ਪਾਲਕ ਅੱਗੇ ਤੁਹਾਨੂੰ ਖੜੇ ਜੀ ਹੱਥ ਉਹ ਤਾਂ ਹੀ ਗੱਲ ਕਰ ਰਹੇ ਨੇ ਕਿ ਨਾ ਨਹੀਂ ਆਹ ਕਿਰੇਣਾ ਮਾਜੀ ਕੀ ਕਾਲ ਹੋਈ ਜਾਈ ਮਾਜੀ ਅਸਲ ਤਨਾ ਮਤਲਬ ਬੈਂਡ ਦੇ ਵਿੱਚ ਬੱਚੇ ਕੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਬਿਆਹ ਬੈਂਡ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਉਹਦੀ ਬੈਂਡ ਨਾਲ ਪਰਵਾਹਤੀ ਤੇ ਜਦੋਂ ਬੱਚਿਆਂ ਨੇ ਹਾਲਾਤ ਦੇਖ ਕੇ ਬੱਚੇ ਚਲੋ ਸੀ ਇੱਥੇ ਹਸਪੀਟਲ ਲੈ ਉਹ ਬੱਚੇ ਠੀਕ ਨੇ ਤਕਰੀਬਨ ਖੂਬ ਚੈਲੇਜਰੀ ਕੰਮ ਕੀ ਜਾਂਦੇ ਆ ਆ ਕਿੰਨੇ ਕੰਮ ਜਿਹੜੇ ਇੰਜਨ ਬੱਚੇ ਤਕਰੀਬਨ 800 ਮੈਂ ਬੈਂਡ ਦੇ ਵਿੱਚ ਸੀ ਆ ਜਿੱਦਾਂ 12 ਮੀਟਰ ਸੜਕ 'ਤੇ ਕਿਸੇ ਬੱਚੇ ਦੀ ਨਹੀਂ ਮੇਰੇ ਬੇਟੇ ਦਾ ਥੋੜੀ ਨੈਕ ਦੇ ਵਿੱਚ ਆਇਆ ਹਾਂ ਜੀ ਪਤਾ ਉਹ ਐਕਸੀਡੈਂਟ ਵਾਦੋਂ ਪਤਾ ਪੈਣਾ ਐਕਸੀਡੈਂਟ ਹੋ ਗਿਆ बाकी बच्चे नॉर्मल पेरेंट्स सारे ने पहुंच गए जी हाँ जी वो कार मौके से तो तो भी नुकसान नहीं गई जो ड्राइवर है वो नशे से इतना ज्यादा धुत्ता भी तो भज भी नहीं हुआ नशा बहुत ज्यादा किया कार वाली कार वाली तो शरेआम सारी पब्लिक ने भी देखी है हाँ जी हाँ प्रशासन पहुंच गया पुलिस भी मौके पर पहुंची है वाइया सुनवाई हो रही है बच्चों की केयर भी वाइया की आम पब्लिक ने वाइया साथ जो राहगीर थे उन्होंने भी खड़ के बच्चों की केयर की ਕਰਦੇ ਪਹੁੰਚ ਗਏ ਜੀ ਹਾਂਜੀ ਆ ਸਕੂਲ ਦੇ ਪ੍ਰਾਧਾਨ ਸਾਰਾ ਮੌਕੇ ਤੇ ਹਾਜ਼ਰ ਆ ਨਾਲ ਦੇ ਨਾਲ ਪਹੁੰਚ ਗਏ ਦੂਜਾ ਮੰਡਾ ਜਿੱਤੇ ਜਿਉਂ ਹੀ ਆ ਗਏ ਆ ਅੱਜ ਮੇਰਾ ਨਾਮ ਐਸਏ ਜਸਵਿੰਦਰ ਸਿੰਘ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆਂ ਜੀ ਕੀ ਗੱਲ ਹੋਈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਜਿਹੜੀ ਆ ਬਾਬਾ ਸਕੂਲ ਆਦੀ ਹੈ ਕਿ ਕਾਰ ਵੈਲਿਊਜ਼ ਦੀ ਬੈਂਚੀ ਗਈ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ दारू ਪੀਤੀ ਹੋਈ ਸੀ दारू ਪੀਣ ਦੇ ਬਾਪ ਜੀ ਤੋਂ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੁੱਢੀ ਨੇ ਹੱਥੋਂ ਵਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾਤੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇਹ ਤਾਂ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿੰਨੇ ਕਿੰਨੇ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਆ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭੰਗੜ ਤੋਂ ਲੈ ਕੇ ਸਕੂਲ ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭੰਗੜ ਸਾਈਡ ਤੋਂ ਨਹੀਂ ਤਕਰੀਬਨ ਉਹ ਬੰਦੇ ਜਿਹੜਾ ਮੁੱਝਨ ਪੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਪੜ ਲਿਆ ਪੜਿਆਉ ਨੂੰ ਨਾਲ ਹੀ ਥਾਣਾ ਤੋਂ ਨਿਕਲਦੇ ਮੁਲਾਜ਼ਮ ਆਗੇ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਤਕਰੀਬਨ ਚੌਰੇ ਕ ਵਿਚਾਰ ਹੈਗਾ ਜੀ ਨਹੀਂ ਨਹੀਂ ਕੋਈ ਮੇਜਰ ਨੁਕਸਾਨ ਨਹੀਂ ਗੱਡੀ ਮਨ ਲੋ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਲੱਗਿਆ ਸੀ ਸਾਨੂੰ ਮਨ ਲੋ ਤਕਰੀਬ 15 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5 4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਮੈਂ ਮੈਡੀਕਲ ਸੂਰਤ ਦਿੱਤੀ ਸੀ